ਪੰਪਕਿਨ ਸੀਡ ਤੇ ਉਹਨਾਂ ਨੇ ਲੈਣਾ ਬਦਾਮ। ਇਹਨਾਂ ਦੋਨਾਂ ਨੂੰ ਇਕੱਠੇ ਲੈਣਾ ਹੈਗਾ, ਚਾਰ ਚਾਰ ਪੀਸ, ਜਿਵੇਂ ਅਸੀਂ ਚਾਰ ਚਾਰ ਦੀ ਗੇਮ ਹੀ ਦੱਸੀ ਹੈਗੀ ਹੈ ਸਰ। ਉਸ ਤੋਂ ਬਾਅਦ ਪ੍ਰੋਜੈਸਟਰੋਨ ਵਾਸਤੇ ਉਹਨਾਂ ਨੇ ਸੈਸਮੇ ਸੀਡ ਤੇ ਆਪਾਂ ਇਹ ਰੱਖੀ ਹੈ ਸਨਫਲਾਵਰ ਸੀਡ, ਇਹ ਦੋਨਾਂ ਦਾ ਕੰਬੀਨੇਸ਼ਨ ਇਕੱਠਾ ਲੈਣਾ ਹੈ। ਸਰ, ਇਹ ਸਾਰੇ ਜਿਹੜੇ ਵਿਟਾਮਿਨਸ ਅਸੀਂ ਹੁਣੇ ਗੱਲ ਕੀਤੀ, C, D, E, K, B6, ਸਭ ਨੂੰ ਇਸ ਨੇ ਕਵਰ ਕਰ ਦੇਣਾ। ਜੇ ਅਸੀਂ ਹੋਰ ਗੱਲ ਕਰੀਏ, ਕੰਬੋ B6 ਦਾ ਬੜਾ ਜ਼ਬਰਦਸਤ ਕੰਬੋ ਸਰ। ਜਿਵੇਂ ਕਿ ਅਸੀਂ ਰੋਸਟਡ ਚਨਾ ਲੈ ਸਕਦੇ ਹੈਗੇ ਆ, ਚਨਾ ਹੋ ਗਿਆ, ਘਿਓ ਹੋ ਗਿਆ, ਪਲੱਸ ਗੁੜ, ਇਹਨਾਂ ਤਿੰਨਾਂ ਦੀ ਪਿੰਨੀ ਬਣਾ ਲੈਣ। ਭੁੱਜੇ ਹੋਏ ਛੋਲੇ ਲਿਆ ਕੇ ਥੋੜਾ ਜਿਹਾ ਘਿਓ ਪਾਉਣ, ਥੋੜਾ ਜਿਹਾ ਗਰਮ ਕਰ ਲਿਆ ਉਸ ਨੂੰ ਤੇ ਨਾਲ ਪਾ ਲੈਣਾ ਉਹ ਗੁੜ। ਸਰ, ਇਹ B6 ਦਾ ਜ਼ਬਰਦਸਤ ਕੰਬੋ ਹੈ।
B6 ਕੀ ਕਰਦਾ ਜੀ?
ਸਰ, ਵਿਟਾਮਿਨ B6 ਬਹੁਤ ਜ਼ਰੂਰੀ ਹੈ ਪ੍ਰੋਜੈਸਟਰੋਨ, ਲੋ ਪ੍ਰੋਜੈਸਟਰੋਨ ਨੂੰ ਇਨਕਰੀਜ਼ ਕਰਨ ਵਾਸਤੇ।
ਓਕੇ, ਠੀਕ ਹੈ।
ਜੀ।
ਮਤਲਬ ਇਹ ਪ੍ਰੋਜੈਸਟਰੋਨ ਉਹ ਚੀਜ਼ ਹੈਗੀ ਹੈ, ਜਿੱਥੇ ਤੱਕ ਸਾਨੂੰ ਜਾਣਕਾਰੀ ਹੈ, ਕਿ ਜਿਸ ਨਾਲ ਔਰਤ ਔਰਤ ਵਰਗੀ ਲੱਗਦੀ ਹੈ ਜਾਂ ਔਰਤ ਬਣਨ ਦੇ ਵਿੱਚ ਜਿਸ ਚੀਜ਼ ਦਾ ਸਭ ਤੋਂ ਜ਼ਿਆਦਾ ਅਹਿਮ ਰੋਲ ਹੁੰਦਾ, ਉਹੀ ਚੀਜ਼ ਹੈ ਜੀ।
ਬਿਲਕੁਲ ਸਰ, ਬਿਲਕੁਲ ਉਹੀ ਚੀਜ਼ ਹੈ। ਹੁਣ ਜੇ ਅਸੀਂ ਇਹਨਾਂ ਦੀ ਗੱਲ ਕਰੀਏ, ਹੁਣ ਅਸੀਂ ਨਾਲ ਡਾਈਟ ਦੇ ਨਾਲ ਸਰ ਅਸੀਂ ਹੁਣ ਜਿਹੜੇ ਫਾਰਮੂਲੇਸ਼ਨਸ ਰੱਖੀ ਹੈ, ਉਹ ਆਪਾਂ ਡਿਸਕਸ ਕਰਦੇ ਹਾਂ। ਸਰ ਦੇਖੋ, ਸ਼ਤਾਵਰ ਹੁਣੇ ਅਸੀਂ ਗੱਲ ਕੀਤੀ, ਅਸ਼ੋਕ।
ਉਹ ਜਿਹੜਾ ਸ਼ਤਾਵਰ ਕੀ ਹੈਗਾ ਜੀ?
ਹਾਂਜੀ, ਇਹ ਸ਼ਤਾਵਰ ਘੀ ਆਪਾਂ ਨੇ, ਇਹ ਸ਼ਤਾਵਰ ਹਾਂ, ਉਹਨਾਂ ਦੀ ਮਰਜ਼ੀ ਹੈ, ਉਹ ਪਾਊਡਰ ਬਣਾ ਲੈਣ ਜਾਂ ਘਰੇ ਵੀ ਸਰ ਪਾਊਡਰ ਤਿਆਰ ਕਰਕੇ ਦੇਸੀ ਘਿਓ ਦੇ ਵਿੱਚ ਉਹ ਇਸ ਨੂੰ ਥੋੜਾ ਜਿਹਾ ਸੇਕਾ ਲਵਾ ਸਕਦੇ ਹੈਗੇ ਆ।
ਜਾਂ ਤਾਂ ਇਹ ਲੈ ਲੈਣ ਜਾਂ ਇਹ ਲੈ ਲੈਣ।